ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਰੇ ਮੇਰੇ ਭੈਣ ਭਰਾਵਾਂ ਦਾ ਜੀ।
ਇੱਧਰ ਦੇਖੀ ਜਾਵਾਂਗੇ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰ ਜੀ, ਸਵਾਗਤ ਹੈ ਜੀ ਤੁਹਾਡਾ। ਵੀਰ ਜੀ, ਲਾਈਕ ਕਰੀ ਜਾਓ ਜੀ।
ਨੰਬਰ ਹੀ ਦੇ ਦੇ। ਵੀਰ ਜੀ, ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ, ਲਾਈਵ ਨੂੰ ਟਾਈਮ ਦੇਣ ਵਾਸਤੇ। ਦਲੀਪ ਮਿਸ਼ਰਾ ਜੀ, ਸਤਿ ਸ਼੍ਰੀ ਅਕਾਲ ਜੀ। ਰਾਜੂ ਕੁਮਾਰ ਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ ਵੀਰ ਜੀ, ਲਾਈਕ ਕਰ ਦਿਆ ਕਰੋ ਵੀਰ ਜੀ। ਸਾਰਾ ਕੁਝ ਅੱਜ ਕੱਲ੍ਹ ਤਾਂ ਪਤਾ ਹੀ ਹੁੰਦਾ ਵੀਰ ਜੀ, ਕਹਿਣ ਦੀ ਤਾਂ ਲੋੜ ਹੀ ਨਹੀਂ ਹੁੰਦੀ ਹੈਗੀ। BANI। ਬਾਣੀ ਜੀ, ਸਤਿ ਸ਼੍ਰੀ ਅਕਾਲ ਜੀ, ਹੈਲੋ ਜੀ। ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਵਾਸਤੇ ਜੀ। ਲਾਈਕ ਕਰੋ ਜੀ, ਲਾਈਕ। 14 ਜਣੇ ਆ ਜੀ, 14 ਚੋਂ ਜੀ ਇੱਕ ਜਣੇ ਨੇ ਕੀਤਾ ਵਾ ਜੀ ਤੇ 13 ਜਣੇ ਨੇ ਨਹੀਂ ਜੀ ਲਾਈਕ ਕੀਤਾ। ਦੇਖੋ। ਲਾਈਕ ਕਰ ਦਿਓ ਜੀ, ਲਾਈਕ। ਦੇਖੋ ਜੀ, ਲਾਈਕ ਨੂੰ ਕਿਹੜਾ ਬਹੁਤ ਟਾਈਮ ਲੱਗਦਾ ਵਾ ਵੀ ਟਾਈਮ ਲੱਗਦਾ ਆਪਣਾ ਤੇ ਵੀ ਜਾਂ ਆਪਾਂ ਕੰਮ ਛੱਡ ਕੇ ਜਾਣਾ ਤੇ ਤਾਂ ਆਪਾਂ ਕਰਨਾ। ਜੇ ਤੁਸੀਂ ਲਾਈਵ ਦੇਖਦੇ ਪਏ ਆ ਤਾਂ ਬਸ ਇੱਕ ਲਾਈਕ ਹੀ ਤਾਂ ਕਰਨਾ। Thank you, thank you. ਜੇ ਮੇਰੀ ਕਿਸੇ ਭੈਣ ਨੇ ਕੀਤਾ ਲਾਈਕ ਤੇ ਵੀਰ ਜੀ ਨੇ ਕੀਤਾ ਵਾ, thank you, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ। ਦੇਖੋ ਜੀ, 11 ਜਣੇ ਆ, ਨੌ ਜਣੇ ਨੇ ਹਜੇ ਵੀ ਨਹੀਂ ਕੀਤਾ ਜੀ ਲਾਈਕ। ਜੇ ਕੋਈ ਮੇਰੇ ਵੀਰ ਆ ਜਾਂ ਕੋਈ ਮੇਰੀ ਭੈਣ ਆ ਜੀ, ਕੁਛ ਮੈਂ ਗਲਤ ਤਾਂ ਬੋਲਦੀ ਨਹੀਂ ਪਈ ਤੁਹਾਨੂੰ, ਦੇਖੋ, ਤੇ ਤੁਸੀਂ ਲਾਈਕ ਤਾਂ ਕਰ ਦਿਆ ਕਰੋ ਜੀ। ਮੈਂ ਤਾਂ ਤੁਹਾਡੇ ਅੱਗੇ ਇੱਕ ਬੇਨਤੀ ਰੱਖਦੀ ਪਈ ਆ ਜੀ। ਦੇਖੋ ਜੀ, 12 ਜਣੇ ਲਾਈਵ ਦੇ ਵਿੱਚ ਬੈਠੇ ਆ ਤੁਸੀਂ। ਸਵਾਗਤ ਹੈ ਤੁਹਾਡਾ ਜੀ ਬਹੁਤ ਬਹੁਤ ਜੀ। 13 ਜਣੇ ਆ ਜੀ, 13 ਚੋਂ ਦੋ ਲਾਈਕ ਆ ਜੀ, 11 ਲਾਈਕ ਨਹੀਂ ਹੈਗੇ ਜੀ। ਦੇਖੋ, ਮਿਹਰਬਾਨੀ ਹੈ ਤੁਹਾਡੀ, ਲਾਈਕ ਕਰੋ ਜੀ।